ਪੀਲੀ ਕੱਤੀ ਦਾ ਨਾਂ ਚਮਕਾਇਆ ਦੁਨੀਆ ਸਿੱਧੂ ਮੂਸੇਵਾਲਾ ਨੇ। ਪਤਾ ਲੱਗੇ ਕੇਜਰੀਵਾਲ ਨੂੰ ਵੀ ਅੱਜ ਸਿੱਧੂ ਮੂਸੇਵਾਲਾ ਲੜ ਰਿਹਾ ਮਾਨਸਾ ਚੋਂ। ਮੈਂ ਫੇਰ ਕਹਿੰਦਾ ਹੈ, ਘਰ ਘਰ ਦੇ ਵਿੱਚੋਂ ਆਈ ਆਵਾਜ਼, ਘਰ ਘਰ ਵਿੱਚੋਂ ਆਈ ਆਵਾਜ਼, ਜਿੱਤੂਗਾ ਵੀ ਜਿੱਤੂਗਾ, ਸਿੱਧੂ ਮੂਸੇਵਾਲੇ ਦੀ ਬੱਲੇ ਬੱਲੇ। ਹੁਣ ਮੈਂ ਬੇਨਤੀ ਕਰੂੰਗਾ, ਸਮੁੱਚੀ ਦੁਨੀਆ ਦੇ ਵਿੱਚ ਮਾਨਸਾ ਜ਼ਿਲ੍ਹੇ ਦਾ, ਮਾਨਸਾ ਸ਼ਹਿਰ ਦਾ ਔਰ ਮੂਸਾ ਪਿੰਡ ਦਾ ਨਾਂ ਚਮਕਾਉਣ ਵਾਲੇ ਸਾਡੇ ਸੁਪਰਸਟਾਰ ਸਿੱਧੂ ਮੂਸੇਵਾਲਾ ਸਾਹਿਬ ਆਪਣੇ ਵਿਚਾਰ ਰੱਖਣ। ਸਿੱਧੂ ਮੂਸੇਵਾਲਾ ਸਾਹਿਬ।
ਸਾਰਿਆਂ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਫਤਿਹ ਵਰਗੀ ਲੱਗਣੀ ਚਾਹੀਦੀ ਹੈ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ, ਤੇ ਬਹੁਤ ਬਹੁਤ ਮੁਬਾਰਕਾਂ, ਅੱਜ ਆਪਣਾ ਦਫ਼ਤਰ ਖੋਲ੍ਹਿਆ ਸਮੁੱਚੀ ਕਾਂਗਰਸ ਦੀ ਟੀਮ ਨੂੰ, ਸੀਨੀਅਰ ਆਗੂਆਂ ਨੂੰ। ਮੈਂ ਜ਼ਿਆਦਾ ਵਕਤ ਜ਼ਾਇਆ ਨਹੀਂ ਕਰਨਾ ਕਿਉਂਕਿ ਰਸ਼ ਹੋਈ ਜਾਂਦਾ, ਪਿੱਛੇ ਜਾਮ ਲੱਗੀ ਜਾਂਦਾ। ਸੀਨੀਅਰ ਲੀਡਰਸ਼ਿਪ ਖੜੇ ਆ, ਨਾਰੰਗ ਸਾਹਿਬ ਖੜੇ ਆ, ਅੰਕਲ ਜੀ ਖੜੇ ਆ, ਬਬਲਜੀਤ ਵੀਰ ਖੜਾ, ਸਾਰੀ ਰਾਣਾ ਸਾਹਿਬ ਖੜੇ ਤੇ ਸਮੁੱਚੇ ਕਾਂਗਰਸ ਵਰਕਰ ਆਗੂ ਸਾਰੇ ਤੁਸੀਂ ਪਹੁੰਚੇ ਹੋ। ਤਹਿ ਦਿਲੋਂ ਤੁਹਾਡਾ ਧੰਨਵਾਦ। ਤੇ ਇੱਕੋ ਇੱਕ ਬੇਨਤੀ ਕਰਨੀ ਆ ਤੁਹਾਨੂੰ ਸਾਰਿਆਂ ਨੂੰ, ਅੱਜ ਤੱਕ ਜੋ ਤੁਸੀਂ ਹੁਕਮ ਲਾਇਆ ਤੁਹਾਡੇ ਨਾਲ ਖੜੇ ਆ, ਜਿੰਨੇ ਕੁ ਜੋਗੇ ਹੈਗੇ ਆ, ਜਿੰਨਾ।